ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਨੋਹਾ, ਜੱਦੀ ਪਿੰਡ ਜਨੋਆ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਜਨੋਆ ਦੋ ਹਜ਼ਾਰ ਅਠਾਰਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਬਰਸਾਇਕ ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ। ਐਨ ਆਰ ਆਈ ਸੰਗਤਾਂ ਦੀ ਮਦਦ ਨਾਲ ਸੰਸਥਾ ਵੱਲੋਂ ਡਿਸਪੈਂਸਰੀ ਲੈਬੋਰਟਰੀ ਦੇ ਸਹਿਯੋਗ ਨਾਲ ਹੜ੍ਹ ਪੀੜਤ ਇਲਾਕਿਆਂ 'ਚ ਲਗਾਤਾਰ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਕੈਂਪਾਂ ਵਿੱਚ ਸਾਨੂੰ ਐਂਬੂਲੈਂਸ ਦੀ ਸੇਵਾ ਸਿੱਖ ਸੇਵਾ ਸੋਸਾਇਟੀ ਕੁੱਕੋਵਾਲ ਵੱਲੋਂ ਦਿੱਤੀ ਗਈ ਹੈ ਅਤੇ ਇਹਨਾਂ ਨੂੰ ਗਾਹਾਂ ਸੇਵਾ ਮਿਲੀ ਹੋਈ ਹੈ ਜੀ। ਸੇਵਾ ਜੋਗਾ ਸਿੰਘ ਰਿਟਾਇਰ ਜੇਈ ਬਿਜਲੀ ਬੋਰਡ, ਇਹਨਾਂ ਦੇ ਸੁਪੁੱਤਰ ਗੁਰਦੀਪ ਸਿੰਘ ਯੂ ਐਸ ਏ ਨਰੂੜ ਵੱਲੋਂ ਕੀਤੀ ਗਈ ਹੈ ਜੀ। ਅਤੇ ਸੰਸਥਾ ਦੇ ਪ੍ਰਧਾਨ ਸਾਹਿਬ ਦੇ ਪਰਿਵਾਰ ਦਾ ਦਿਲ ਦੀ ਗਹਿਰਾਈ ਧੰਨਵਾਦ ਕਰਦੇ ਹਾਂ ਜੀ। ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਲਕਾ ਅਜਨਾਲਾ ਦੇ ਪਿੰਡਾਂ ਵਿੱਚ ਲਗਾਤਾਰ ਸੰਸਥਾ ਵੱਲੋਂ ਮੈਡੀਕਲ ਸੇਵਾਵਾਂ ਦਿੱਤੀਆਂ ਜਾ ਰਹੀਆਂ ਜੀ। ਹਲਕਾ ਅਜਨਾਲਾ ਦੇ ਪਿੰਡ ਨਾਸਰ ਦੇ ਗੁਰਦੁਆਰਾ ਸਾਹਿਬ ਵਿਖੇ ਇਸ ਵਕਤ ਮੈਡੀਕਲ ਕੈਂਪ ਚੱਲ ਰਿਹਾ ਜੀ, ਜਿੱਥੇ ਕਿ ਡਾਕਟਰਾਂ ਦੀ ਟੀਮਾਂ ਮਰੀਜ਼ਾਂ ਚੈੱਕਅਪ ਕਰਕੇ ਦਵਾਈਆਂ ਫ੍ਰੀ ਵੀ ਦਿੱਤੀਆਂ ਜਾ ਰਹੀਆਂ ਜੀ। ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਅਤੇ ਲੈਬੋਰਟਰੀ ਪਿੰਡ ਨਰੂੜ ਦੇ ਸਹਿਯੋਗ ਸਹਿਯੋਗ ਨਾਲ GARIB DA MUH,GURU DI GULAK ਸੰਸਥਾ ਅਜਨੋਆ ਵੱਲੋਂ ਐਨ ਆਰ ਆਈ ਸੰਗਤ ਦੀ ਮਦਦ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ ਜੀ। ਸੂਬੇਦਾਰ ਬਖਸ਼ੀਸ਼ ਸਿੰਘ ਜੀ, ਜੋ ਕਿ ਇੰਜੀਨੀਅਰ ਕੋਰ ਚੋਂ ਰਿਟਾਇਰ ਹੋਏ ਨੇ, ਸਾਡੇ ਨਾਲ ਸਹਿਯੋਗ ਕਰ ਰਹੇ ਨੇ, ਧੰਨਵਾਦ ਕਰ ਰਹੇ ਇਹਨਾਂ ਦਾ ਜੀ ਕੈਂਪਾਂ ਵਿੱਚ।